ਵਸਦੇ ਹੈ, ਭੂਤਾਂ ਦਾ ਵਸੇਬਾ ਹੈ। ਇਸ ਕਰਕੇ ਇਤਿਹਾਸ ਪੜ੍ਹ ਕੇ ਦੇਖੋ, ਸਿੰਘਾਂ ਨੇ ਸਰਹੰਦ ਦੇ ਵਿੱਚ ਜਿੰਨੇ ਕਿਲੇ ਨੇ, ਜਿੰਨੀਆਂ ਹਵੇਲੀਆਂ ਨੇ, ਜਿੰਨੇ ਮਹਿਲ ਨੇ, ਜਦੋਂ ਜਾ ਕੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਜਦੋਂ ਜਾ ਕੇ ਸਰਹੰਦ ਉਜਾੜੀ, ਜੇ ਸਿੰਘ ਚਾਹੁੰਦੇ ਤਾਂ ਉਹਨਾਂ ਮਹਿਲਾਂ ਮਾੜੀਆਂ ਨੂੰ ਬਚਾ ਕੇ ਉਹਨਾਂ ਮਹਿਲਾਂ ਮਾੜੀਆਂ ਦੇ ਅੰਦਰ ਆਪ ਦਾ ਵਸੇਬਾ ਕਰ ਸਕਦੇ ਸੀ ਵੀ ਬਣਿਆ ਬਣਾਇਆ ਦੇ ਵਿੱਚ ਰਹਿੰਦੇ ਆ। ਨਾ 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 ਨਾ, ਮਤਲਬ ਹੀ ਨਹੀਂ ਬਣਦਾ। ਜਾਣ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਿੱਥੇ ਉਹ ਸਰਹੰਦ ਉਜਾੜੀ, ਉੱਥੇ ਸਰਹੰਦ ਦੇ ਉਹਨਾਂ ਘਰਾਂ ਨੂੰ, ਉਹਨਾਂ ਮਹਿਲਾਂ ਨੂੰ, ਉਹਨਾਂ ਮਾੜੀਆਂ ਨੂੰ ਢਾਹ ਕੇ ਰੱਖ ਦਿੱਤਾ, ਕਿਉਂਕਿ ਇੱਥੇ ਧਰਮੀ ਨਹੀਂ, ਇੱਥੇ ਅਧਰਮੀ ਬੰਦੇ ਰਹਿੰਦੇ ਸੀ, ਇੱਥੇ ਜ਼ੁਲਮ ਉਪਜਦਾ ਸੀ। ਕਿਸੇ ਨੇ ਹਾਂ ਦਾ ਨਾਰਾ ਨਹੀਂ ਸੀ ਮਾਰਿਆ। ਇੱਟ ਨਾਲ ਇੱਟ ਖੜਕਾ ਕੇ ਸਾਰੀ ਦੀ ਸਾਰੀ ਸਰਹੰਦ ਮਿੱਟੀ 'ਚ ਰੋਲ ਕੇ ਰੱਖ ਦਿੱਤੀ। ਹਾਂ, ਪਰ ਉਹਨਾਂ ਦੇ ਧਾਰਮਿਕ ਥਾਂ ਨਹੀਂ ਉਜਾੜੇ।